ਕਿਵੇਂ ਚੱਲ ਰਹੀ ਚੋਣ ਕੰਪੇਨ ਔਰ ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਜੀ?
ਪੂਰਾ ਮਾਹੌਲ ਗਰਮਾਇਆ ਹੋਇਆ ਜੀ।
ਮੁਕਾਬਲਾ ਤੁਹਾਡਾ ਕਿਹੜੀ ਧਿਰ ਨਾਲ ਲੱਗਦਾ ਹੈ? ਕੀ ਕਾਂਗਰਸੀ ਉਮੀਦਵਾਰ ਹੈ, ਉਹਨਾਂ ਦਾ ਬੀਜੇਪੀ ਦੇ ਉਮੀਦਵਾਰ ਦੇ ਨਾਲ ਮੁਕਾਬਲਾ ਹੈ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਨਾਲ ਮੁਕਾਬਲਾ ਹੈ, ਜਾਂ ਆਜ਼ਾਦ ਤੌਰ ਤੇ ਜਿਹੜੇ ਭਾਈ ਮਨਦੀਪ ਸਿੰਘ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ ਉਹਨਾਂ ਨਾਲ ਮੁਕਾਬਲਾ ਹੈ?
ਦੇਖੋ ਜੀ, ਜੇ ਅੱਜ ਦੀ ਡੇਟ 'ਚ ਆਪਾਂ ਦੇਖੀਏ ਤੇ ਕਾਂਗਰਸ ਪਾਰਟੀ ਦਾ ਇਸ ਵੇਲੇ ਕੋਈ ਮੁਕਾਬਲਾ ਨਹੀਂ ਹੈ। ਆਮ ਆਦਮੀ ਪਾਰਟੀ ਜੋ ਕਿ ਪਹਿਲੇ ਕਹਿੰਦੀ ਹੁੰਦੀ ਸੀਗੀ ਕਿ ਅਸੀਂ ਆਮ ਘਰਾਂ 'ਚੋਂ ਨਿਕਲ ਕੇ ਆਏ ਹਾਂ, ਆਮ ਲੋਕਾਂ ਨੂੰ ਹੀ ਅਸੀਂ ਮਤਲਬ ਅੱਗੇ ਲਿਆਉਂਦੇ ਹਾਂ, ਟਿਕਟ ਦੇ ਕੇ ਨਵਾਜਦੇ ਹਾਂ ਤੇ ਇਲੈਕਸ਼ਨ ਲੜਦੇ ਹਾਂ। ਤੇ ਉਦੋਂ ਭਗਵੰਤ ਮਾਨ ਸਾਹਿਬ ਆਪਣੇ ਵਰਕਰਾਂ ਨੂੰ ਬੜਾ ਇੱਕ ਪੈਟ ਨੇਮ ਦਿੱਤਾ ਸੀਗਾ, ਭਮੱਕੜ ਦਾ ਨਾਮ ਵੀ ਦਿੱਤਾ ਸੀਗਾ। ਤੇ ਹੁਣ ਸਗੋਂ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਕੀ ਗੱਲ ਉਹਨਾਂ ਨੂੰ ਹੁਣ ਆਪਣੀ ਆਮ ਘਰਾਂ 'ਚੋਂ ਕੋਈ ਬੰਦਾ ਨਹੀਂ ਲੱਭਿਆ, ਉਹਨਾਂ ਨੂੰ ਕੋਈ ਭਮੱਕੜ ਨਹੀਂ ਦਿਖਿਆ? ਦੇਖੋ ਜੀ, ਬੀਜੇਪੀ ਸਰਕਾਰ ਦਾ ਪੰਜਾਬ ਦੇ ਹਮੇਸ਼ਾ ਹੀ ਵਿਰੁੱਧ ਨੀਤੀਆਂ ਰਹੀਆਂ ਉਹਨਾਂ ਦੀਆਂ, ਬੀਜੇਪੀ ਦੀਆਂ। ਇੱਕ ਸਾਲ ਤੋਂ ਵੱਧ ਸਾਡੇ ਕਿਸਾਨ ਤੇ ਮਜ਼ਦੂਰ ਵੀਰਾਂ ਨੇ ਦਿੱਲੀ ਧਰਨਾ ਲਾਇਆ, ਸੱਤ ਸੌ ਤੋਂ ਵੱਧ ਸ਼ਹਾਦਤਾਂ ਦਿੱਤੀਆਂ। ਸਰਕਾਰ ਨੇ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਐਮਐਸਪੀ ਤੇ ਸਾਰਿਆਂ ਤੇ ਅਸੀਂ ਪੂਰੀ ਦੇਵਾਂਗੇ, ਵਾਅਦਾ ਕਰਕੇ ਮੁੱਕ ਰਿਹਾ ਇਹ। ਸ਼੍ਰੋਮਣੀ ਅਕਾਲੀ ਦਲ ਨੂੰ ਦੇਖੋ, ਕੈਂਡੀਡੇਟ ਆਪਣੇ ਹਲਕੇ ਦਾ ਇੱਧਰ ਦਾ ਕੋਈ ਕੈਂਡੀਡੇਟ ਨਹੀਂ ਮਿਲਿਆ, ਇਹਨਾਂ ਨੇ ਮਜੀਠੇ ਤੋਂ ਲਿਆ ਕੇ ਬੀਬੀ ਨੂੰ ਇੱਥੇ ਲਿਆ ਕੇ ਦਿੱਤਾ। ਕਦੀ ਵੀ ਨਹੀਂ ਲੋਕ ਚਾਹਣਗੇ ਕਿ ਜਿਸ ਬੀਬੀ ਦਾ ਪਿਛੋਕੜ ਪਿੱਛੇ ਗੈਂਗਸਟਰ ਦਾ ਗੈਂਗਸਟਰਸ ਦੇ ਨਾਲ ਹੋਵੇ ਵੀ ਉਹਨੂੰ ਵੋਟ ਪਾ ਕੇ, ਕਿਉਂਕਿ ਦੇਖੋ ਜੀ, ਪੰਜਾਬ ਪਹਿਲੇ ਬੜੇ ਮਾੜੇ ਮਾਹੌਲ ਚੋਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚੋਂ ਦੀ ਨਿਕਲਿਆ ਹੈਗਾ, ਤੇ ਹੁਣ ਕੋਈ ਵੀ ਜਣਾ ਆਪਣੀ ਵੋਟ ਉਸ ਇਨਸਾਨ ਨੂੰ ਨਹੀਂ ਪਾਊਗੀ ਜਿਹਦਾ ਨਾਲ ਪਿੱਛੇ ਕ੍ਰਾਈਮ ਦੇ ਨਾਲ, ਜੋ ਕ੍ਰਿਮੀਨਲ ਹੋਵੇ ਜਾਂ ਕ੍ਰਾਈਮ ਦੇ ਨਾਲ ਜੁੜਦਾ ਹੋਵੇ। ਚਾਰ ਸਾਲ ਹੋ ਗਏ ਹੈ ਜੀ, ਆਮ ਆਦਮੀ ਪਾਰਟੀ ਨੇ ਕੋਈ ਵਿਕਾਸ ਦਾ ਕੰਮ ਪੰਜਾਬ ਦੇ ਵਿੱਚ ਕੋਈ ਨਹੀਂ ਕੀਤਾ ਹੈਗਾ।
ਉਹ ਕਹਿੰਦੇ ਬਦਲਾਅ ਕੀਤਾ, ਸੱਤਰ ਪਝੱਤਰ ਸਾਲਾਂ ਵਾਲਾ ਬਦਲਾਅ ਹੀ ਅਸੀਂ ਤਿੰਨਾਂ ਕੁ ਸਾਲਾਂ 'ਚ ਕੀਤਾ ਜੀ।
ਬਦਲਾਅ ਤਾਂ ਜੀ ਇਹ ਐਮਐਲਏ ਦੇ ਵਿੱਚ ਹੀ ਆਇਆ ਹੈਗਾ, ਜਿਹੜੇ ਨਵੇਂ ਨਵੇਂ ਇਹਨਾਂ ਨੇ ਵਿਆਹ ਵੀ ਕਰਾ ਲਏ ਹੈਗੇ ਆ, ਹੋਰ ਤਾਂ ਕੋਈ ਪੰਜਾਬ ਦੇ ਵਿੱਚ ਬਦਲਾਅ ਦਿਖਦਾ ਨਹੀਂ ਹੈ।
ਅੱਛਾ ਕਰਨਵੀਰ ਜੀ, ਤੁਸੀਂ ਮਾਝੇ ਦੇ ਨਾਲ ਸੰਬੰਧ ਰੱਖਦੇ ਹੋ, ਕਹਿੰਦੇ ਮਾਝੇ ਵਾਲੇ ਬੜੇ ਅਣਖੀ ਹੁੰਦੇ ਨੇ, ਜਜ਼ਬਾਤੀ ਹੁੰਦੇ ਨੇ, ਜੇ ਕਿਸੇ ਨੂੰ ਪਿਆਰ ਕਰਦੇ ਨੇ ਐਨ ਮਤਲਬ ਧੁਰ ਤੱਕ ਕਿਤੇ ਪਿਆਰ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇ, ਤੇ ਜਦੋਂ ਕਿਸੇ ਦੇ ਨਾਲ ਨਫ਼ਰਤ ਕਰਦੇ ਨੇ ਜਾਂ ਕਿਸੇ ਦੇ ਨਾਲ ਬਦਲਾ ਲੈਣਾ ਹੁੰਦਾ ਹੈ, ਫਿਰ ਕੰਮ ਕਹਿੰਦੇ ਇੱਕ ਪਾਸੜੀ ਕਰ ਦਿੰਦੇ ਨੇ। ਹੁਣ ਬਾਈ ਇਲੈਕਸ਼ਨ ਦੇ ਵਿੱਚ ਹੀ ਮਾਝੇ ਵਾਲੇ ਆਪਣੀ ਅਣਖ ਦਿਖਾਉਣਗੇ ਜੀ?
ਅਸੀਂ ਮਾਝੇ ਦੇ ਹੈਗੇ ਆ, ਅਸੀਂ ਧੱਕਾ ਤੇ ਬਦਮਾਸ਼ੀ ਨਾ ਅਸੀਂ ਸਹਿੰਦੇ ਆ ਤੇ ਨਾ ਹੀ ਕਰਦੇ ਆ, ਠੀਕ ਹੈ ਜੀ। ਲੇਕਿਨ ਜੇ ਸਾਡੇ ਤੇ ਕੋਈ ਕਰੂਗਾ, ਅਸੀਂ ਮਾਝੇ ਦੇ ਹੈਗੇ ਆ, ਜਵਾਬ ਦੇਣਾ ਜਾਣਦੇ ਆ, ਲੇਕਿਨ ਅਸੀਂ ਸਹਿੰਦੇ ਨਹੀਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ S D T V ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਆਉਣ ਵਾਲੀ ਗਿਆਰਾਂ ਨਵੰਬਰ ਨੂੰ VOTING ਹੋਏਗੀ, ਤਾਂ ਜਿੱਤ ਦਾ ਦਾਅਵਾ ਹਰੇਕ ਪਾਰਟੀ ਦੇ ਉਮੀਦਵਾਰ ਵੱਲੋਂ ਠੋਕਿਆ ਜਾ ਰਿਹਾ ਹੈ। ਤਾਂ ਸਾਡੇ ਨਾਲ ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ ਕਰਨਵੀਰ ਸਿੰਘ ਬੁਰਜ, ਤਾਂ ਇਹ ਚੋਣ ਮੈਦਾਨ ਦੇ ਵਿੱਚ ਨੇ ਕਾਂਗਰਸ ਪਾਰਟੀ ਵੱਲੋਂ ਤਰਨਤਾਰਨ ਬਾਈ ਇਲੈਕਸ਼ਨ ਨੂੰ ਲੈ ਕੇ। ਤਾਂ ਗੱਲਬਾਤ ਕਰਦੇ ਹਾਂ ਬੁਰਜ ਸਾਹਿਬ ਨਾਲ। ਬੁਰਜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਵਧੀਆ ਸਰ, ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਕਿਵੇਂ ਚੱਲ ਰਹੀ ਚੋਣ ਕੰਪੇਨ ਔਰ ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਜੀ?
ਦੇਖੋ ਜੀ, ਚੋਣ ਮੁਹਿੰਮ ਸਾਡੀ ਬਹੁਤ ਹੀ ਵਧੀਆ ਚੱਲ ਰਹੀ ਹੈ ਜੀ। ਖਾਸ ਕਰਕੇ ਜਿਸ ਦਿਨ ਅਸੀਂ ਮੱਥਾ ਟੇਕਿਆ, ਧੰਨ ਧੰਨ ਬਾਬਾ ਬੁੱਢਾ ਸਾਹਿਬ ਤੇ ਇੱਥੇ ਤਰਨ ਤਾਰਨ ਦਰਬਾਰ ਸਾਹਿਬ ਜਿੱਦਣ ਟਿਕਿਆ, ਉਸ ਦਿਨ ਤੋਂ ਉਹ ਕਾਫਲਾ ਜਿੱਦਣ ਅਸੀਂ ਆਪਣਾ ਕੱਢਿਆ ਸੀਗਾ, ਰੋਡ ਸ਼ੋਅ ਕੱਢਿਆ ਸੀਗਾ, ਉਸ ਤੋਂ ਬਾਅਦ ਤਾਂ ਖਾਸ ਕਰਕੇ ਪੂਰਾ ਮਾਹੌਲ ਗਰਮਾਇਆ ਹੋਇਆ ਜੀ ਔਰ ਲੋਕੀ ਵੇਟ ਕਰ ਰਹੇ ਕਿ ਕਦੋਂ ਗਿਆਰਾਂ ਤਰੀਕ ਆਵੇ ਤੇ ਅਸੀਂ ਵੋਟਾਂ ਪਾ ਕੇ ਕਾਂਗਰਸ ਨੂੰ ਜਿਤਾਈਏ ਜੀ।
ਅੱਛਾ ਕਰਨਵੀਰ ਜੀ, ਮੁਕਾਬਲਾ ਤੁਸੀਂ ਕਿਹੜੀ ਧਿਰ ਨਾਲ ਦੇਖਦੇ ਹੋ? ਵੈਸੇ ਤਾਂ ਮੁਕਾਬਲਾ ਤਿੰਨ ਕੋਣਾ ਹੁੰਦਾ ਸੀਗਾ ਪਹਿਲਾਂ, ਕਾਂਗਰਸ, ਇੱਕ ਅਕਾਲੀ ਜਾਂ ਬੀਜੇਪੀ ਵਾਲੇ ਚੋਣ ਮੈਦਾਨ ਦੇ ਵਿੱਚ ਹੁੰਦੇ ਸੀ। ਤੁਸੀਂ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚੋਂ, ਬੀਜੇਪੀ ਪਾਰਟੀ ਵੱਲੋਂ ਵੀ ਆਪਣਾ ਉਮੀਦਵਾਰ ਐਲਾਨਿਆ ਗਿਆ, ਉਹ ਵੀ ਆਪਣਾ ਜ਼ੋਰ ਲਗਾ ਰਹੇ ਨੇ। ਜੇ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ, ਅਕਾਲੀ ਦਲ ਵੱਲੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਇੱਕ ਧੜਾ ਹੈ ਜੀ ਜਿਹਦੀ ਹਰ ਪਾਸੇ ਚਰਚਾ ਛਿੜੀ ਹੋਈ ਹੈ, ਵਾਰਸ ਪੰਜਾਬ ਦੇ ਜਥੇਬੰਦੀ ਵਾਲਿਆਂ ਨੇ ਜਿਨ੍ਹਾਂ ਨੂੰ ਸਮਰਥਨ ਦਿੱਤਾ, ਹਾਲਾਂਕਿ ਉਹ ਕਹਿ ਰਹੇ ਨੇ ਕਿ ਅਸੀਂ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਆ। ਫਿਰ ਮੁਕਾਬਲਾ ਤੁਹਾਡਾ ਕਿਹੜੀ ਧਿਰ ਨਾਲ ਲੱਗਦਾ ਹੈ? ਕਿ ਕਾਂਗਰਸੀ ਉਮੀਦਵਾਰ ਹੈ ਉਹਨਾਂ ਦਾ ਬੀਜੇਪੀ ਦੇ ਉਮੀਦਵਾਰ ਦੇ ਨਾਲ ਮੁਕਾਬਲਾ ਹੈ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਨਾਲ ਮੁਕਾਬਲਾ ਹੈ, ਜਾਂ ਆਜ਼ਾਦ ਤੌਰ ਤੇ ਜਿਹੜੇ ਭਾਈ ਮਨਦੀਪ ਸਿੰਘ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ ਉਹਨਾਂ ਨਾਲ ਮੁਕਾਬਲਾ ਹੈ ਜੀ?
ਦੇਖੋ ਜੀ, ਜੇ ਅੱਜ ਦੀ ਡੇਟ 'ਚ ਆਪਾਂ ਦੇਖੀਏ ਤੇ ਕਾਂਗਰਸ ਪਾਰਟੀ ਦਾ ਇਸ ਵੇਲੇ ਕੋਈ ਮੁਕਾਬਲਾ ਨਹੀਂ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸਾਰੇ ਲੋਕਾਂ ਦੀ ਜ਼ੁਬਾਨ ਤੇ ਹੈਗੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਕਾਂਗਰਸ ਸਰਕਾਰ ਹੀ ਆਊਗੀ। ਦੇਖੋ, ਹੁਣ ਇਹ ਹੈਗੀ ਹੈ ਜਿਮਨੀ ਚੋਣ। ਜਿਮਨੀ ਚੋਣ 'ਚ ਜ਼ਿਆਦਾਤਰ ਜਿਹੜਾ ਮੁਕਾਬਲਾ ਹੁੰਦਾ ਜੀ, ਉਹ ਸਰਕਾਰ ਦੇ ਨਾਲ ਹੀ ਹੁੰਦਾ ਜੀ। ਸੋ ਜਿਹੜਾ ਸਾਡਾ ਮੁਕਾਬਲਾ ਜੇ ਹੋਊਗਾ ਵੀ ਤੇ ਉਹ ਆਮ ਆਦਮੀ ਪਾਰਟੀ, ਕਿਉਂਕਿ ਉਹ ਇਸ ਟਾਈਮ ਸੱਤਾ ਦੇ ਵਿੱਚ ਹੈਗੀ ਹੈ, ਉਹਦੇ ਨਾਲ ਹੀ ਹੋਊਗਾ। ਲੇਕਿਨ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਦੇਖੋ ਜੀ, ਆਮ ਆਦਮੀ ਪਾਰਟੀ ਜੋ ਕਿ ਪਹਿਲੇ ਕਹਿੰਦੀ ਹੁੰਦੀ ਸੀਗੀ ਕਿ ਅਸੀਂ ਆਮ ਘਰਾਂ ਚੋਂ ਨਿਕਲ ਕੇ ਆਏ ਹਾਂ, ਆਮ ਆਮ ਲੋਕਾਂ ਨੂੰ ਹੀ ਅਸੀਂ ਮਤਲਬ ਅੱਗੇ ਲਿਆਉਂਦੇ ਹਾਂ, ਟਿਕਟ ਦੇ ਕੇ ਨਵਾਜਦੇ ਹਾਂ ਤੇ ਇਲੈਕਸ਼ਨ ਲੜਦੇ ਹਾਂ। ਤੇ ਉਦੋਂ ਭਗਵੰਤ ਮਾਨ ਸਾਹਿਬ ਆਪਣੇ ਵਰਕਰਾਂ ਨੂੰ ਬੜਾ ਇੱਕ ਪੈਟ ਨੇਮ ਦਿੱਤਾ ਸੀਗਾ, ਭਮੱਕੜ ਦਾ ਨਾਮ ਵੀ ਦਿੱਤਾ ਸੀਗਾ। ਤੇ ਹੁਣ ਸਗੋਂ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਕੀ ਗੱਲ, ਉਹਨਾਂ ਨੂੰ ਹੁਣ ਆਪਣੀ ਆਮ ਘਰਾਂ 'ਚੋਂ ਕੋਈ ਬੰਦਾ ਨਹੀਂ ਲੱਭਿਆ? ਉਹਨਾਂ ਨੂੰ ਕੋਈ ਭਮੱਕੜ ਨਹੀਂ ਦਿਖਿਆ? ਉਹਨਾਂ ਨੇ ਕੈਂਡੀਡੇਟ ਲਿੱਤਾ। ਹਰ ਵਾਰੀ ਉਹ ਜਿੰਨੀਆਂ ਵੀ ਜਿਮਨੀਆਂ ਚੋਣਾਂ ਹੋਈਆਂ, ਤੁਸੀਂ ਪਿੱਛੇ ਜੇ ਧਿਆਨ ਮਾਰ ਕੇ ਦੇਖੋਗੇ, ਕਿਸੇ ਵੀ ਜਿਮਨੀ ਚੋਣ ਦੇ ਵਿੱਚ ਉਹਨਾਂ ਨੇ ਆਪ ਦਾ ਕੋਈ ਕੈਂਡੀਡੇਟ, ਆਪ ਦੀ ਪਾਰਟੀ ਦਾ ਕੋਈ ਇਹ ਵਰਕਰ ਨੂੰ ਟਿਕਟ ਨਹੀਂ ਦਿੱਤੀ।
ਮਤਲਬ ਬਲਕਿ ਵਰਕਰ ਨੇ, ਭਮੱਕੜ ਨੇ, ਉਹਨਾਂ ਨਾਲ ਆਮ ਆਦਮੀ ਪਾਰਟੀ ਵਾਲੇ ਧੋਖਾ ਕਰਦੇ ਜੀ? ਭਮੱਕੜਾਂ ਨਾਲ ਧੋਖਾ ਹੁੰਦਾ ਬਾਈ ਇਲੈਕਸ਼ਨਾਂ 'ਚ?
ਬਿਲਕੁਲ ਜੀ, ਤੁਹਾਡੇ ਸਾਹਮਣੇ ਇਹ ਧੋਖਾ ਹੀ ਹੈ ਜੀ, ਕਿਉਂਕਿ ਦੂਸਰੀ ਪਾਰਟੀਆਂ ਤੋਂ ਕੱਢੇ ਹੋਏ, ਦੂਸਰੀ ਪਾਰਟੀਆਂ ਦੀ ਜੂਠ ਉਹਨਾਂ ਨੂੰ ਲੈ ਕੇ ਇਲੈਕਸ਼ਨ ਲੜਾਉਂਦੇ। ਹਰਮੀਤ ਸਿੰਘ ਸੰਧੂ ਪਹਿਲੇ ਅਕਾਲੀ ਦਲ 'ਚ ਸੀਗਾ ਜੀ, ਫਿਰ ਅਕਾਲੀ ਦਲ ਦੇ ਵਿੱਚੋਂ ਦੀ ਉਹਨੂੰ ਹੁਣ ਨਾਲ ਲੈ ਕੇ ਤੇ ਇਹ ਇਲੈਕਸ਼ਨ ਲੜਦੇ ਪਏ। ਕੀ ਗੱਲ, ਤਰਨ ਤਾਰਨ ਹਲਕੇ ਦੇ ਵਰਕਰ ਇੰਨੇ ਮਾੜੇ ਸੀਗੇ ਵੀ ਉਹਨਾਂ 'ਚ ਕੋਈ ਵੀ ਇਲੈਕਸ਼ਨ ਨਹੀਂ ਸੀ ਲੜ ਸਕਦਾ? ਦੂਸਰੀ ਗੱਲ ਤੁਸੀਂ ਕਰਦੇ ਹੋ ਜੀ ਆਪਣਾ ਬੀਜੇਪੀ ਦੀ। ਦੇਖੋ ਜੀ, ਬੀਜੇਪੀ ਸਰਕਾਰ ਦਾ ਪੰਜਾਬ ਦੇ ਹਮੇਸ਼ਾ ਹੀ ਵਿਰੁੱਧ ਨੀਤੀਆਂ ਰਹੀਆਂ ਉਹਨਾਂ ਦੀਆਂ, ਬੀਜੇਪੀ ਦੀਆਂ। ਇੱਕ ਸਾਲ ਤੋਂ ਵੱਧ ਸਾਡੇ ਕਿਸਾਨ ਤੇ ਮਜ਼ਦੂਰ ਵੀਰਾਂ ਨੇ ਦਿੱਲੀ ਧਰਨਾ ਲਾਇਆ, ਸੱਤ ਤੋਂ ਸੱਤ ਸੌ ਤੋਂ ਵੱਧ ਸ਼ਹਾਦਤਾਂ ਦਿੱਤੀਆਂ। ਸਰਕਾਰ ਨੇ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਐਮਐਸਪੀ ਤੇ ਸਾਰਿਆਂ ਤੇ ਅਸੀਂ ਪੂਰੀ ਕਰਾਂਗੇ, ਦਵਾਂਗੇ। ਵਾਅਦਾ ਕਰਕੇ ਮੁੱਕ ਰਿਹਾ ਇਹ।
ਆ ਪਿੱਛੇ ਜੇ ਹੜ੍ਹ ਆਏ ਸੀਗੇ ਜੀ, ਤੁਸੀਂ ਵੀ ਉਹਦੀ ਕਵਰੇਜ ਕੀਤੀ ਹੋਊਗੀ।
ਜੀ ਬਿਲਕੁਲ।
ਤੇ ਉਹ ਹੜ੍ਹਾਂ ਦੇ ਵਿੱਚ ਤੁਸੀਂ ਦੇਖੋ, ਜੇ ਪ੍ਰਧਾਨ ਮੰਤਰੀ, ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆਂਦੇ ਵੀ ਹੈ ਤੇ ਪੰਜਾਬ ਨੂੰ ਦੇ ਕੇ ਕੀ ਜਾਂਦੇ ਆ? ਸੋਲਾਂ ਸੌ ਕਰੋੜ ਰੁਪਈਆ, ਜੋ ਕਿ ਕੁਝ ਵੀ ਨਹੀਂ ਹੈ, ਇੱਕ ਵੱਡਾ ਮਜ਼ਾਕ ਹੈ ਪੰਜਾਬੀਆਂ ਦੇ ਨਾਲ। ਬੀਜੇਪੀ ਦੀ ਹਮੇਸ਼ਾ ਸਾਡੇ ਕਿਸਾਨ ਮਜ਼ਦੂਰ ਦੇ ਖਿਲਾਫ ਨੀਤੀਆਂ ਰਹੀਆਂ, ਪੰਜਾਬ ਦੇ ਵਿਰੋਧ ਰਹੀਆਂ, ਤਾਂ ਬੀਜੇਪੀ ਦਾ ਮੈਨੂੰ ਨਹੀਂ ਲੱਗਦਾ ਕੋਈ ਹਾਲੇ ਪੰਜਾਬ ਦੇ ਵਿੱਚ ਕੋਈ ਸਕੋਪ ਹੈਗਾ। ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰਦੇ ਹੋ ਆਪਣਾ ਸ਼੍ਰੋਮਣੀ ਅਕਾਲੀ ਦਲ ਦੀ, ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਆਪਣੇ ਕੈਂਡੀਡੇਟ ਨੂੰ ਕਹਿੰਦੀ ਹੈ ਕਿ ਇੱਕ ਧਾਰਮਿਕ ਪਰਿਵਾਰ ਦੇ ਵਿੱਚੋਂ ਦੀ ਹੈਗਾ, ਧਰਮੀ ਫੌਜੀ ਹੈਗਾ, ਰਾਈਟ।
ਧਰਮੀ ਫੌਜੀ ਹੈ ਕਹਿੰਦੇ। ਬਿਲਕੁਲ ਜੀ।
ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਮੈਂ ਵੀ ਮੇਰਾ ਮੇਰਾ ਜਿਹੜਾ ਪਿਛੋਕੜ ਹੈ, ਮੈਂ ਵੀ ਪੰਥਕ ਫੈਮਿਲੀ ਦੇ ਵਿੱਚੋਂ ਦੀ ਬਿਲੋਂਗ ਕਰਦਾ। ਮੇਰੇ ਗ੍ਰੇਟ ਗ੍ਰੈਂਡਫਾਦਰ ਜਿਹੜੇ ਸੀਗੇ ਜੀ, ਉਹ ਉੱਨੀ ਸੌ ਵੀਹ ਤੋਂ ਪਹਿਲੇ ਦਰਬਾਰ ਸਾਹਿਬ ਕਮੇਟੀ ਹੁੰਦੀ ਸੀ ਕਿ ਜਿਹਦੇ ਉਹ ਪ੍ਰਧਾਨ ਸੀਗੇ, ਤੇ ਉਹਨਾਂ ਦੀ ਦੇਖ ਰੇਖ ਦੇ ਥੱਲੇ ਹੀ ਗੁਰੂ ਰਾਮਦਾਸ ਸਰਾਂ ਉਹਨਾਂ ਨੇ ਬਣਾਈ ਸੀਗੀ। ਤੇ ਅੱਜ ਵੀ ਤੁਸੀਂ ਉੱਥੇ ਜਾ ਕੇ ਦੇਖੋਗੇ, ਸਰਾਂ ਦੇ ਬਾਹਰ ਮੇਰੇ ਗ੍ਰੇਟ ਗ੍ਰੈਂਡਫਾਦਰ ਸਰਦਾਰ ਜਵਾਹਰ ਸਿੰਘ ਜੀ ਦਾ ਨਾਮ ਉੱਥੇ ਲਿਖਿਆ ਹੋਇਆ ਹੈਗਾ। ਸ਼੍ਰੋਮਣੀ ਅਕਾਲੀ ਦਲ ਨੂੰ ਦੇਖੋ, ਕੈਂਡੀਡੇਟ ਆਪਣੇ ਹਲਕੇ ਦਾ ਇੱਧਰ ਦਾ ਕੋਈ ਕੈਂਡੀਡੇਟ ਨਹੀਂ ਮਿਲਿਆ। ਇਹਨਾਂ ਨੇ ਮਜੀਠੇ ਤੋਂ ਲਿਆ ਕੇ ਬੀਬੀ ਨੂੰ ਇੱਥੇ ਲਿਆ ਕੇ ਦਿੱਤਾ। ਫਿਰ ਉਸ ਤੋਂ ਬਾਅਦ ਬੀਜੀ ਬੀਬੀ ਦਾ ਪਿੱਛੇ ਕੀ ਪਿਛੋਕੜ ਕੀ ਹੈ? ਦੇਖੋ ਜੀ, ਮੈਂ ਸਾਰੇ ਲੋਕਾਂ ਲੋਕ ਸਾਡੇ ਤਰਨ ਤਾਰਨ ਦੇ ਜਿੰਨੇ ਵੀ ਹੈਗੇ ਆ, ਇਹ ਸਾਰੇ ਅਮਨ ਪਸੰਦ ਕਰਦੇ ਆ ਜੀ, ਅਮਨ ਸ਼ਾਂਤੀ ਪਸੰਦ ਕਰਦੇ ਆ ਜੀ। ਕਦੀ ਵੀ ਨਹੀਂ ਲੋਕ ਚਾਹਣਗੇ ਕਿ ਜਿਸ ਬੀਬੀ ਦਾ ਪਿਛੋਕੜ ਪਿੱਛੇ ਗੈਂਗਸਟਰ ਦਾ ਗੈਂਗਸਟਰਸ ਦੇ ਨਾਲ ਹੋਵੇ ਵੀ ਉਹਨੂੰ ਵੋਟ ਪਾ ਕੇ, ਕਿਉਂਕਿ ਦੇਖੋ ਜੀ, ਪੰਜਾਬ ਪਹਿਲੇ ਬੜੇ ਮਾੜੇ ਮਾਹੌਲ ਚੋਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚੋਂ ਦੀ ਨਿਕਲਿਆ ਹੈਗਾ, ਤੇ ਹੁਣ ਕੋਈ ਵੀ ਜਣਾ ਆਪਣੀ ਵੋਟ ਉਸ ਇਨਸਾਨ ਨੂੰ ਨਹੀਂ ਪਾਊਗੀ ਜਿਹਦਾ ਨਾਲ ਪਿੱਛੇ ਕ੍ਰਾਈਮ ਦੇ ਨਾਲ, ਜੋ ਕ੍ਰਿਮੀਨਲ ਹੋਵੇ ਜਾਂ ਕ੍ਰਾਈਮ ਦੇ ਨਾਲ ਜੁੜਦਾ ਹੋਵੇ।
ਅੱਛਾ ਕਰਨਵੀਰ ਜੀ, ਮਨੀਸ਼ ਸਿਸੋਦੀਆ ਦਾਅਵਾ ਕਰਦੇ ਨੇ, ਕਹਿੰਦੇ ਦੋ ਹਜ਼ਾਰ ਸਤਾਈ ਚ ਸਾਡੀ ਸਰਕਾਰ ਬਣਨੀ ਤੈਅ ਆ, ਅਸੀਂ ਬਦਲਾਅ ਕੀਤਾ। ਕਹਿੰਦੇ ਸਾਮ ਦਾਮ ਦੰਡ ਭੇਦ ਲੜਾਈ ਝਗੜਾ ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ। ਇਹ ਬਾਈ ਇਲੈਕਸ਼ਨ ਵੀ ਜਿੱਤਣ ਦਾ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਜੀ।
ਦੇਖੋ ਜੀ, ਉਹਨਾਂ ਦੇ ਬਿਆਨ ਦਾ ਅਸੀਂ ਖੰਡਨ ਕਰਦੇ ਹਾਂ ਜੀ। ਸਾਮ ਦਾਨ ਦੰਡ ਭੇਦ ਭਾਵੇਂ ਜੋ ਮਰਜ਼ੀ ਅਜ਼ਮਾ ਲੈਣ, ਕਰ ਲੈਣ ਜੀ, ਅਪਲਾਈ ਕਰ ਲੈਣ, ਹੁਣ ਸਰਕਾਰ ਨਹੀਂ ਆਂਦੀ। Because ਸਰਕਾਰ, ਦੇਖੋ, ਲੋਕੀ ਲੋਕੀ ਵੋਟਾਂ ਪਾਉਂਦੇ ਆ ਕੰਮ ਨੂੰ, ਠੀਕ ਹੈ ਜੀ। ਚਾਰ ਸਾਲ ਹੋ ਗਏ ਆ ਜੀ, ਆਮ ਆਦਮੀ ਪਾਰਟੀ ਨੇ ਕੋਈ ਵਿਕਾਸ ਦਾ ਕੰਮ ਪੰਜਾਬ ਦੇ ਵਿੱਚ ਕੋਈ ਨਹੀਂ ਕੀਤਾ ਹੈਗਾ।
ਉਹ ਕਹਿੰਦੇ ਬਦਲਾਅ ਕੀਤਾ, ਸੱਤਰ ਪਝੱਤਰ ਸਾਲਾਂ ਵਾਲਾ ਬਦਲਾਅ ਹੀ ਅਸੀਂ ਤਿੰਨਾਂ ਕੁ ਸਾਲਾਂ 'ਚ ਕੀਤਾ ਜੀ।
ਬਦਲਾਅ ਤਾਂ ਜੀ ਇਹ ਐਮਐਲਏ ਦੇ ਵਿੱਚ ਹੀ ਆਇਆ ਹੈਗਾ, ਜਿਹੜੇ ਨਵੇਂ ਨਵੇਂ ਇਹਨਾਂ ਨੇ ਵਿਆਹ ਵੀ ਕਰਾ ਲਏ ਹੈਗੇ ਆ। ਹੋਰ ਤਾਂ ਕੋਈ ਪੰਜਾਬ ਦੇ ਵਿੱਚ ਬਦਲਾਅ ਦਿਖਦਾ ਨਹੀਂ ਹੈ। ਦੇਖੋ, ਮੈਂ ਇਹਦੇ ਵਿੱਚ ਇੱਕ ਹੋਰ ਗੱਲ ਕਰਨਾ ਚਾਹੂੰਗਾ। ਆ ਤੁਸੀਂ ਬਾੜ ਦੀ ਕਵਰੇਜ ਕੀਤੀ ਜੀ?
ਬਿਲਕੁਲ ਜੀ ਕੀਤੀ।
ਠੀਕ ਹੈ ਜੀ।
ਜੀ।
ਕਈ ਸਾਡੇ ਭਰਾ ਕਿਸਾਨ ਮਜ਼ਦੂਰ ਦੇ ਸਿਰ ਦੇ ਉੱਤੇ ਛੱਤ ਵੀ ਨਹੀਂ ਰਹੀ ਭਾਜੀ, ਉਹਨਾਂ ਦੇ ਡੰਗਰ ਘਰ ਦੇ ਉੱਤੋਂ ਦੀ ਛੱਤ, ਈਵਨ ਜ਼ਮੀਨਾਂ ਤੱਕ ਭਾਜੀ ਰੁੜ ਗਈਆਂ ਸਾਰੀਆਂ। ਤੁਸੀਂ ਮੈਂ ਤੁਹਾਨੂੰ ਪੁੱਛਦਾ, ਆ ਜਿਮਨੀ ਚੋਣ ਦੇ ਵਿੱਚ ਲੋਕਾਂ ਨੂੰ ਲੁਭਾਉਣ ਵਾਸਤੇ, ਸਰਪੰਚਾਂ ਨੂੰ ਆਪਣੇ ਵੱਲ ਕਰਨ ਵਾਸਤੇ ਇੱਥੇ ਹੁਣ ਫੇਰ ਇਹ ਵਿਕਾਸ ਦੇ ਨਾਮ ਤੇ ਇਹ ਚੈੱਕ ਵੰਡ ਰਹੇ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਪੁੱਛਦਾ ਭਾਜੀ, ਇਹਨਾਂ ਨੇ ਉਹਨਾਂ ਨੂੰ ਇੱਕ ਰੁਪਈਆ ਵੀ ਕੰਪਨਸੇਸ਼ਨ ਦਿੱਤੀ ਹੈ ਹਾਲੇ ਤੱਕ ਜਿਹੜੇ ਬਾੜ ਪੀੜਤ ਨੇ? ਦੇਖੋ, ਉਹਨਾਂ ਦਾ ਹੱਕ ਬਣਦਾ ਸੀਗਾ ਪਹਿਲੇ, ਉਹਨਾਂ ਦਾ ਹੱਕ ਰੋਕ ਕੇ ਇੱਥੇ ਲੋਕਾਂ ਨੂੰ ਲੁਭਾਉਣ ਵਾਸਤੇ ਫਿਰ ਉਹੀ ਡਰਾਮੇ ਸ਼ੁਰੂ ਕਰ ਰਹੇ ਆ, ਸਟੇਜ ਪਰਫਾਰਮੈਂਸ ਆਪਣੀ ਕਰ ਰਹੇ ਆ ਤੇ ਲੋਕਾਂ ਨੂੰ ਵੀ ਤਰੱਕੀ ਅਸੀਂ ਕਰਾਵਾਂਗੇ। ਹਰਮੀਤ ਸੰਧੂ ਕਹਿੰਦਾ ਕਿ ਮੈਂ ਤਰੱਕੀ ਕਰਾਊਂਗਾ ਵੀ ਆਹ ਚੈੱਕ ਵਾਰ ਸੜਕਾਂ ਬਣ ਗਈਆਂ ਜੀ, ਇਹ ਬਣ ਗਈਆਂ। ਦੇਖੋ, ਕਿਸਾਨਾਂ ਦੇ ਉੱਧਰ ਸਾਡੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਇੱਕ ਰੁਪਈਆ ਕੰਪਨਸੇਸ਼ਨ ਨਹੀਂ ਮਿਲੀ, ਸਿਰ ਤੇ ਉਹਨਾਂ ਦੇ ਛੱਤ ਹੈ ਨਹੀਂ ਗੀ, ਰਿਸ਼ਤੇਦਾਰਾਂ ਕੋਲ ਜਾ ਜਾ ਕੇ ਉਹ ਸੋ ਰਹੇ ਹੈ, ਉਹਨਾਂ ਨੂੰ ਰੁਪਈਆ ਨਹੀਂ ਦਿੱਤਾ। ਤੇ ਇੱਥੇ ਆ ਕੇ ਸਗੋਂ ਮੈਂ ਤਾਂ ਇਹ ਸਲਾਹ ਦਿੰਦਾ ਕਿ ਸਗੋਂ ਇਹੀ ਜਿਹੜੇ ਪੈਸੇ ਇੱਥੇ ਵੰਡ ਰਹੇ ਆ ਨਾ ਜੀ, ਸਾਡੇ ਉੱਧਰ ਕਿਸਾਨ ਮਜ਼ਦੂਰ ਭਰਾਵਾਂ ਨੂੰ ਜੇ ਕੰਪਨਸੇਸ਼ਨ ਦਿੱਤੀ ਹੁੰਦੀ, ਉਹ ਮੁੱਦੇ ਤੇ ਆ ਕੇ ਇੱਥੇ ਸਗੋਂ ਇਲੈਕਸ਼ਨ ਲੜਦੇ ਤੇ ਉਹ ਇਹਨਾਂ ਲਈ ਜ਼ਿਆਦਾ ਵਧੀਆ ਰਹਿਣਾ ਸੀਗਾ।
ਅੱਛਾ ਕਰਨਵੀਰ ਜੀ, ਤੁਸੀਂ ਮਾਝੇ ਦੇ ਨਾਲ ਸੰਬੰਧ ਰੱਖਦੇ ਹੋ, ਕਹਿੰਦੇ ਮਾਝੇ ਵਾਲੇ ਬੜੇ ਅਣਖੀ ਹੁੰਦੇ ਨੇ, ਜਜ਼ਬਾਤੀ ਹੁੰਦੇ ਨੇ, ਜੇ ਕਿਸੇ ਨੂੰ ਪਿਆਰ ਕਰਦੇ ਨੇ ਐਨ ਮਤਲਬ ਧੁਰ ਤੱਕ ਕਿਤੇ ਪਿਆਰ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇ, ਤੇ ਜਦੋਂ ਕਿਸੇ ਦੇ ਨਾਲ ਨਫ਼ਰਤ ਕਰਦੇ ਨੇ ਜਾਂ ਕਿਸੇ ਦੇ ਨਾਲ ਬਦਲਾ ਲੈਣਾ ਹੁੰਦਾ ਹੈ, ਫਿਰ ਕੰਮ ਕਹਿੰਦੇ ਇੱਕ ਪਾਸੜੀ ਕਰ ਦਿੰਦੇ ਨੇ। ਹੁਣ ਬਾਈ ਇਲੈਕਸ਼ਨ ਦੇ ਵਿੱਚ ਹੀ ਮਾਝੇ ਵਾਲੇ ਆਪਣੀ ਅਣਖ ਦਿਖਾਉਣਗੇ ਜੀ?
ਅਣਖ ਕਿਸ ਚੀਜ਼ ਦੀ? ਮੈਂ ਤਾਂ ਦੇਖੋ ਜੀ, ਲੋਕ ਇੱਥੇ ਦੇ ਵੈਸੇ ਅਮਨ ਸ਼ਾਂਤੀ ਹਰ ਇੱਕ ਕੋਈ ਪਸੰਦ ਕਰਦਾ ਹੈ, ਇੱਕ ਸੇਫ ਐਨਵਾਇਰਮੈਂਟ ਚਾਹੀਦਾ ਹਰ ਇੱਕ ਲੋਕਾਂ ਨੂੰ। ਤਰਨਤਾਰਨ ਇੱਥੇ ਸਾਡੇ ਸ਼ਹਿਰ ਦੇ ਵਿੱਚ ਬੜੇ ਕਾਰੋਬਾਰੀ ਹੈਗੇ। ਦੇਖੋ, ਕੋਈ ਐਸਾ ਦਿਨ ਨਹੀਂ ਜਾਂਦਾ ਸਾਡੇ ਤਰਨਤਾਰਨ ਹਲਕੇ ਦੇ ਵਿੱਚ ਜਿਸ ਦਿਨ ਇੱਥੇ ਗੋਲੀ ਨਾ ਚੱਲਦੀ ਹੋਵੇ ਤੇ ਕਿਸੇ ਉਸ ਗੋਲੀ ਦੇ ਨਾਲ ਕਿਸੇ ਪਿਓ ਦਾ ਪੁੱਤ ਜਾਂ ਪੁੱਤ ਦਾ ਪਿਓ ਵਿਚਾਰਾ ਮਰਦਾ ਨਾ ਹੋਵੇ। ਇੱਥੇ crime, law and order the position ਬਿਲਕੁਲ ਜ਼ੀਰੋ ਆ ਚੁੱਕੀ ਹੋਈ ਹੈ। ਠੀਕ ਹੈ ਜੀ, ਅਮਨ ਸ਼ਾਂਤੀ ਲੋਕੀ ਪਸੰਦ ਕਰਦੇ ਆ। ਠੀਕ ਹੈ, ਅਸੀਂ ਮਾਝੇ ਦੇ ਆ, ਡਰਦੇ ਨਹੀਂ ਆ ਕਿਸੇ ਤੋਂ, ਅਣਖ ਦੀ ਲੜਾਈ ਵੀ ਲੜਦੇ ਆ, ਲੇਕਿਨ ਅਸੀਂ ਚੌਵੀ ਘੰਟੇ ਤਾਂ ਨਹੀਂ ਜੇ ਮਾਝੇ ਦੇ ਹੈਗੇ, ਅਸੀਂ ਕਿਰਪਾਨਾਂ ਬੰਦੂਕਾਂ ਹੀ ਚੱਕੀ ਫਿਰਦੇ ਹੈ ਤਾਂ ਅਸੀਂ ਸਾਡੇ ਵੀ ਸਾਡੇ ਵੀ ਪਰਿਵਾਰ ਹੈਗੇ, ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ, ਸਾਡੇ ਪਰਿਵਾਰ ਦੀ ਸਾਨੂੰ ਸੇਫਟੀ ਚਾਹੀਦੀ ਹੈਗੀ ਹੈ। ਸੋ ਲੋਕ ਇਸ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੀ ਵੋਟ ਪਾਉਣਗੇ ਔਰ ਉਹਨਾਂ ਨੂੰ ਪਤਾ ਹੈ ਸਿਰਫ ਜਿੰਨਾ ਗੈਂਗਸਟਰਿਜ਼ਮ ਵਧਿਆ, ਇਹਦਾ ਇਲਜ਼ਾਮ ਲੱਗਿਆ ਸ਼੍ਰੋਮਣੀ ਅਕਾਲੀ ਦਲ ਤੇ ਵੀ ਜਦੋਂ ਗੈਂਗਸਟਰਿਜ਼ਮ ਸ਼ੁਰੂ ਸ਼ੁਰੂ ਹੋਇਆ ਉਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਜੀ। ਠੀਕ ਹੈ ਜੀ, ਅਕਾਲੀ ਦਲ ਨੇ ਤਾਂ ਇਹ ਪ੍ਰੂਫ ਕਰਤਾ ਜੀ, ਟਿਕਟ ਦੇ ਕੇ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਪ੍ਰੂਫ ਕਰਤਾ ਕਿ ਹਾਂ ਸਾਡਾ ਇਹੀ ਹੈ, ਸਾਡੇ ਪਾਰਟੀ ਦੀ ਸਪੋਰਟ ਹੀ ਇਹ ਹੈਗੀ। ਸੋ ਲੋਕੀ ਸਿਆਣੇ ਹੋ ਗਏ ਨੇ, ਪੜ੍ਹੇ ਲਿਖੇ ਨੇ ਮਾਝੇ ਦੇ ਲੋਕ, ਤੇ ਉਹ ਅਮਨ ਸ਼ਾਂਤੀ ਪਸੰਦ ਕਰਦੇ ਨੇ ਤੇ ਉਹਨਾਂ ਨੂੰ ਪਤਾ ਹੈ ਕਾਂਗਰਸ ਸਰਕਾਰ ਹੀ ਇੱਕ ਐਸੀ ਪਾਰਟੀ ਹੈਗੀ ਹੈ ਜਿਹੜੀ ਅਮਨ ਸ਼ਾਂਤੀ ਵਾਪਸ ਰੀਇਨਸਟੇਟ ਕਰ ਸਕਦੀ ਹੈ, ਗੈਂਗਸਟਰਿਜ਼ਮ ਨੂੰ ਜੜੋਂ ਖਤਮ ਕਰ ਸਕਦੀ ਹੈ।
ਅੱਛਾ ਕਰਨਵੀਰ ਜੀ, ਸਾਮ ਦਾਮ ਦੰਡ ਭੇਦ ਇਹ ਤਰਨਤਾਰਨ ਵਾਲੇ ਚੱਲਣ ਦੇਣਗੇ ਜੀ?
ਬਿਲਕੁਲ ਨਹੀਂ ਜੀ। ਮੈਂ ਅਸੀਂ ਤੁਹਾਨੂੰ ਮੈਂ ਪਹਿਲੇ ਕਹਿ ਕੇ ਅਸੀਂ ਮਾਝੇ ਦੇ ਹੈਗੇ ਆ, ਅਸੀਂ ਧੱਕਾ ਤੇ ਬਦਮਾਸ਼ੀ ਨਾ ਅਸੀਂ ਸਹਿੰਦੇ ਆ ਤੇ ਨਾ ਹੀ ਕਰ- ਕਰਦੇ ਆ, ਠੀਕ ਹੈ ਜੀ। ਲੇਕਿਨ ਜੇ ਸਾਡੇ ਤੇ ਕੋਈ ਕਰੂਗਾ, ਅਸੀਂ ਮਾਝੇ ਦੇ ਹੈਗੇ ਆ, ਜਵਾਬ ਦੇਣਾ ਜਾਣਦੇ ਆ, ਲੇਕਿਨ ਅਸੀਂ ਸ- ਸਹਿੰਦੇ ਨਹੀਂ।
ਅੱਛਾ, ਹਰਮੀਤ ਸੰਧੂ ਕਹਿੰਦੇ ਮੇਰਾ ਕਰੀਅਰ ਦੋ ਹਜ਼ਾਰ ਦੋ ਤੋਂ ਪਹਿਲਾਂ ਦਾ ਸਟਾਰਟ ਹੈ। ਕਹਿੰਦੇ ਦੋ ਹਜ਼ਾਰ ਦੋ ਦੇ ਵਿੱਚ ਮੈਨੂੰ ਆਜ਼ਾਦ ਇੱਥੋਂ ਦੇ ਲੋਕਾਂ ਨੇ ਜਿਤਾਇਆ ਸੀਗਾ, ਮੇਰਾ ਬੜਾ ਗੂੜਾ ਪਿਆਰ ਆ ਜੀ ਲੋਕਾਂ ਨਾਲ, ਤਰਨਤਾਰਨ ਦੇ ਹਲਕੇ ਦੇ ਲੋਕਾਂ ਦੇ ਨਾਲ। ਉਹ ਕਹਿੰਦੇ ਸਾਡੀ ਜਿੱਤ ਪੱਕੀ ਹੈ, ਜਿੱਤ ਸਾਡੀ ਤੈਅ ਹੈ, ਬਸ ਚੌਦਾਂ ਨਵੰਬਰ ਨੂੰ ਐਲਾਨ ਹੋਣਾ ਹੈ, ਸਾਡੀ ਜਿੱਤ ਹੋਈ ਪਈ ਹੈ ਜੀ।
ਦੇਖੋ ਜੀ, ਹਰਮੀਤ ਸਿੰਘ ਸੰਧੂ ਦੋ ਅ, ਪਹਿਲੀ ਵਾਰੀ ਆਜ਼ਾਦ ਲੜੇ ਸੀਗੇ, ਬਿਲਕੁਲ ਸਹੀ ਗੱਲ ਹੈ। ਉਦੋਂ ਕੈਰੋਆਂ ਨੇ ਸਪੋਰਟ ਕੀਤੀ ਸੀਗੀ ਜੀ ਹਰਮੀਤ ਸਿੰਘ ਸੰਧੂ ਦੀ। ਫਿਰ ਇਹ ਉਸੀ ਪਰਿਵਾਰ ਦੇ ਵਿਰੁੱਧ ਹੋ ਗਿਆ ਜੀ, ਫਿਰ ਇਹਨੇ ਅਕਾਲੀ ਦਲ ਜੁਆਇਨ ਕਰ ਲਈ, ਦੋ ਟਰਮ ਇਹਨੇ ਉਹਦੇ 'ਚ ਕੱਢੇ। ਪਿਛਲੇ ਦਸ ਸਾਲ ਇਹ ਪਾਵਰ ਤੋਂ ਬਾਹਰ ਰਿਹਾ ਹਰਮੀਤ ਸਿੰਘ, ਮਤਲਬ ਸਰਕਾਰ 'ਚ ਨਹੀਂ ਸੀਗਾ ਇਹ। ਦਸ ਸਾਲਾਂ ਦੇ ਵਿੱਚੋਂ ਦੀ ਭਾਜੀ ਨੌਂ ਸਾਲ ਤਾਂ ਇਹ ਕੈਨੇਡਾ ਬੈਠਾ ਰਿਹਾ, ਨਾ ਇੱਥੇ ਕਿਸੇ ਦੇ ਦੁੱਖ 'ਚ ਨਾ ਕਿਸੇ ਸੁੱਖ 'ਚ ਸ਼ਰੀਕ ਹੋਇਆ, ਨਾ ਕਿਸੇ ਨੂੰ ਆ ਕੇ ਇੱਥੇ ਮਿਲਿਆ, ਕਿਸੇ ਦੀ ਕੋਈ ਬਾਂਹ ਫੜੀ, ਨਾ ਕਿਸੇ ਵਰਕਰ ਦਾ ਕੋਈ ਫੋਨ ਚੱਕਿਆ। ਤੇ ਭਾਜੀ ਕਿੱਥੋਂ ਲੋਕੀ ਇਹਨੂੰ ਦੁਬਾਰਾ ਲੈਣਗੇ? ਲੋਕੀ ਇਹਨੂੰ ਪਛਾਣ ਚੁੱਕੇ ਆ, ਸਿਰਫ ਤੇ ਸਿਰਫ ਪਾਵਰ ਦਾ ਭੁੱਖਾ ਹੈ ਜੀ। ਦੇਖਿਆ ਅਕਾਲੀ ਦਲ ਡਾਊਨ ਜਾ ਰਹੀ ਹੈ, ਛਾਲ ਮਾਰ ਕੇ ਆਮ ਆਦਮੀ ਪਾਰਟੀ ਵੱਲ ਹੋ ਗਿਆ ਹੈਗਾ ਆ। ਹੁਣ ਜੇ ਪਿੱਛੇ ਜੇ ਮੈਂ ਸੁਣਿਆ ਇੱਕ ਇੰਟਰਵਿਊ ਦੇ ਵਿੱਚ ਕਹਿ ਰਿਹਾ ਸੀਗਾ ਕਿ ਕਰਨ ਮੇਰੇ ਮੇਰੇ ਨਾਲ ਇੱਥੇ ਇੱਕ ਬੁਰਜ ਦਾ ਸਰਪੰਚ ਮੇਰੇ ਨਾਲ ਤੁਰੀ ਫਿਰਦਾ, ਵੀ ਇਹਦੇ ਨਾਲ ਤਾਂ ਇਹਦਾ ਪਿੰਡ ਹੀ ਹੈ ਨੀਗਾ। ਪਹਿਲੀ ਗੱਲ ਤਾਂ ਸਿਆਣਿਆ ਥੋੜਾ ਦੇਖ, ਮੇਰੀ ਤਾਂ ਇਲੈਕਸ਼ਨ ਹੀ ਪਹਿਲੀ ਹੈਗੀ ਹੈ। ਜਦੋਂ ਵੋਟਾਂ ਪੈਣਗੀਆਂ, ਡੱਬੇ ਖੁੱਲਣਗੇ, ਤੈਨੂੰ ਵੀ ਲੱਗ ਜੂਗਾ ਪਤਾ ਵੀ ਕਿੰਨੇ ਕੁ ਬੁਰਜ ਪਰਿਵਾਰ। ਨਾਲੇ ਮੇਰੇ ਤਾਂ ਦੋ ਪਿੰਡ ਆ, ਤੇਰਾ ਤਾਂ ਇੱਕ ਵੀ ਨਹੀਂ ਹੈਗਾ ਸਾਡੇ ਹਲਕੇ ਦੇ ਵਿੱਚੋਂ।
ਹਰਮੀਤ ਸੰਧੂ ਸਾਹਿਬ ਬਾਹਰੋਂ ਹੈ ਜੀ?
ਬਿਲਕੁਲ ਜੀ, ਇਹਨੂੰ ਪੁੱਛੋ ਹਾਂ ਇਹਦਾ ਪਿੰਡ ਕਿਹੜਾ ਹੈਗਾ ਤਰਨ ਤਾਰਨ ਦਾ, ਜੇ ਜਵਾਬ ਦੇ ਦੇਵੇ ਫਿਰ ਮੈਨੂੰ ਫੜ ਲਿਓ ਜੀ।
ਤੁਹਾਡੇ ਹਲਕੇ ਦੇ ਨਹੀਂ ਹੈਗੇ ਹਰਮੀਤ ਸੰਧੂ ਸਾਹਿਬ ਆਮ ਆਦਮੀ ਪਾਰਟੀ ਵਾਲੇ ਉਮੀਦਵਾਰ?
ਨਹੀਂ ਜੀ, ਇਹਨੂੰ ਭਾਜੀ ਪੁੱਛੋ ਇਹਨੂੰ ਇਹਦਾ ਪਿੰਡ ਕਿਹੜਾ, ਪੁੱਛੋ, ਤੁਹਾਨੂੰ ਦੱਸੂਗਾ।
ਹੂੰ
ਮੇਰੇ ਤਾਂ ਇੱਥੇ ਫਿਰ ਵੀ ਦੋ ਦੋ ਹੈ ਤੇ ਛਾਤੀ ਠੋਕ ਕੇ ਕਹਿੰਦਾ ਹਾਂ ਦੋ ਹੈਗੇ। ਖੈਰਦੀਨ ਵੀ ਜਿੱਥੇ ਮੈਂ ਰਹਿਣਾ ਉਹ ਵੀ ਮੇਰਾ, ਪਿੱਛੋਂ ਪਿਛੋਕੜ 'ਚ ਬੁਰਜ ਵੀ ਮੇਰਾ ਹੈਗਾ।
ਫੋਨ ਚੱਕਦੇ ਹੋ ਲੋਕ ਜਿਹੜਾ ਤੁਹਾਨੂੰ ਤੁਹਾਨੂੰ ਕਰਦੇ ਸੰਪਰਕ ਕਰਦੇ ਨੇ, ਤੁਹਾਡੇ ਵਰਕਰ ਜਾਂ ਸਮਰਥਕ, ਉਹਨਾਂ ਦੀ ਕਾਲ ਅਟੈਂਡ ਕਰ ਲੈਂਦੇ ਹੋ ਜੀ?
ਹਮੇਸ਼ਾ, ਜੇ ਕਿਤੇ ਕਿਤੇ ਮਾੜੀ ਜਿਹੀ ਮਿਸ ਹੋਏ ਤੇ ਮੈਂ ਮੈਂ ਹਮੇਸ਼ਾ ਕਾਲ ਬੈਕ ਵਾਪਸ ਕਰਦਾ।
ਅੱਛਾ, ਅੰਤ ਦੇ ਵਿੱਚ ਜਿਹੜੇ ਤੁਹਾਡੇ ਹਲਕੇ ਦੇ ਲੋਕ ਦੇਖ ਰਹੇ ਨੇ, ਤਰਨਤਾਰਨ ਵਿਧਾਨ ਸਭਾ ਹਲਕੇ ਦੇ ਸਮੁੱਚੇ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ VOTING ਨੂੰ ਲੈ ਕੇ ਜੀ?
ਆ ਵੀਰ ਜੀ, ਮੈਂ ਤੁਹਾਡੇ ਚੈਨਲ ਰਾਹੀਂ ਹੱਥ ਜੋੜ ਕੇ ਸਾਰੇ ਵੋਟਰਸ ਨੂੰ ਬੇਨਤੀ ਕਰਦਾ ਕਿ ਆਪ ਦੀ ਕੀਮਤੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਵੋਟਾਂ ਜ਼ਰੂਰ ਪਾਈਓ, ਸੋਚ ਕੇ ਪਾਈਓ ਕਿ ਕਿਹੜੀ ਐਸੀ ਪਾਰਟੀ ਹੈ ਜਿਹੜੀ ਤਰੱਕੀਆਂ ਦੀ ਲੀਹ ਤੇ ਲੈ ਕੇ ਜਾ ਸਕਦੀ ਹੈ, ਉਹਨਾਂ ਨੂੰ ਇੱਕ ਸੇਫ এনवायरमेंਟ ਦੇ ਸਕਦੀ ਹੈ, ਉਹਨਾਂ ਦੇ ਬਿਜ਼ਨਸ ਵਾਸਤੇ ਇੱਕ ਸੇਫ ਮਾਹੌਲ, ਡਰ ਦਾ ਮਾਹੌਲ ਤੋਂ ਲੋਕੀ ਬਾਹਰ ਆਣ, ਦੇਖਣ ਕਿਹੜੀ ਪਾਰਟੀ ਇਹ ਕਰ ਸਕਦੀ ਹੈ ਤੇ ਸੋਚ ਸਮਝ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ।
ਇੱਕ ਇੱਕ ਮੇਰਾ ਲਾਸਟ ਸਵਾਲ ਹੈ ਜੀ, ਜਿਹੜੀ ਆਜ਼ਾਦ ਤੌਰ ਤੇ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨੇ, ਕੀ ਉਹਨਾਂ ਨੂੰ ਤੁਸੀਂ ਟੱਕਰ ਦੇ ਵਿੱਚ ਦੇਖ ਰਹੇ ਹੋ ਜੀ?
ਨਹੀਂ ਜੀ, ਦੇਖੋ ਇਹ ਦੇਖੋ, ਬੜੀ ਮੈਂ ਇਹਨੂੰ ਸਗੋਂ ਕਹਿਣਾ ਚਾਹੂੰਗਾ ਕਿ ਗਲਤ ਗੱਲ ਹੈ ਇਹ ਕਿ ਦੇਖੋ, ਮੇਰੇ ਹਿਸਾਬ ਨਾਲ ਜੀ ਉਹ ਟੱਕਰ ਦੇ ਵਿੱਚ ਤਾਂ ਹੈ ਨਹੀਂ ਗੇ ਜੀ, ਹਨਾ? ਪੰਥਕ ਦੇ ਨਾਮ ਦੇ ਉੱਤੇ ਆ ਕੇ ਵੋਟਾਂ ਲੈਣੀਆਂ ਇੱਕ ਸਹੀ ਗੱਲ ਨਹੀਂ ਹੈਗੀ ਹੈ। ਜੇ ਤੁਸੀਂ ਪੋਲਿਟਿਕਸ 'ਚ ਆਈ ਗਈ ਹੋ, ਪਾਰਟੀ ਬਣਾਈ ਲਈ ਹੈ, ਤੇ ਪੰਥਕ ਨਾਮ ਕਿਉਂ ਇਸਤੇਮਾਲ ਕਰਨਾ, ਮੇਰੇ ਹਿਸਾਬ ਨਾਲ ਹੀ ਗਲਤ ਹੈ।
ਕਹਿੰਦੇ ਪੰਥਕ ਹਲਕਾ ਹੈ ਜੀ ਤਰਨਤਾਰਨ ਵਾਲਾ, ਤੁਹਾਡਾ ਹਲਕਾ ਹੀ ਪੰਥਕ ਹਲਕਾ ਹੈ।
ਪੰਥਕ ਹਲਕਾ ਹੈਗਾ, ਮੈਂ ਵੀ ਪੰਥਕ ਪਰਿਵਾਰ ਦੇ ਵਿੱਚ ਹੁੰਦੀ ਹਾਂ, ਲੇਕਿਨ ਮੈਂ ਪੰਥ ਨੂੰ ਅੱਗੇ ਕਰਕੇ ਤਾਂ ਨਹੀਂ ਵੋਟਾਂ ਮੰਗਦਾ ਜੀ, ਠੀਕ ਹੈ ਨਾ? ਸਾਡੀ ਪਾਰਟੀ ਇੱਕ ਸੈਕੂਲਰ ਪਾਰਟੀ ਹੈਗੀ ਹੈ, ਸਾਰੇ ਧਰਮਾਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹੈਗੇ ਆ, ਠੀਕ ਹੈ ਜੀ। ਪੰਥਕ ਹਲਕਾ, ਮੈਂ ਤੁਹਾਨੂੰ ਇਹ ਵੀ ਯਾਦ ਕਰਾਉਣਾ ਚਾਹੂੰਗਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੇ ਇੱਥੋਂ ਦੀ ਡਾਕਟਰ ਧਰਮਵੀਰ ਜੀ ਅਗਨੀਹੋਤਰੀ ਜੀ ਇਲੈਕਸ਼ਨ ਜਿੱਤੇ ਸੀਗੇ, ਜਦ ਕਿ ਉਹ ਇੱਕ ਹਿੰਦੂ ਸੀਗੇ। ਸੋ ਲੋਕੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ ਕਿ ਲੋਕੀ ਸਾਡੇ ਇੱਥੇ ਦੇ ਤਰਨਤਾਰਨ ਦੇ ਬਹੁਤ ਸਿਆਣੇ ਨੇ, ਇਹ ਵੇਖਦੇ ਆ ਕਿ ਕਿਹੜੀ ਪਾਰਟੀ ਸਾਨੂੰ ਇੱਕ ਸੇਫ এনवायरमेंट ਦੇ ਸਕਦੀ ਹੈ, ਕ੍ਰਾਈਮ ਨੂੰ ਖਤਮ ਕਰ ਸਕਦੀ ਹੈ। ਉਹ ਇੱਕੋ ਤੇ ਇੱਕੋ ਪਾਰਟੀ ਹੈ, ਉਹ ਕਾਂਗਰਸ ਪਾਰਟੀ ਹੈ।
ਕਿੰਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਹੋਣ ਦਾ ਅਨੁਮਾਨ ਹੈ ਜੀ? ਲਾਸਟ ਸਵਾਲ ਹੈ ਮੇਰਾ।
ਦੇਖੋ ਜੀ, ਆਪਣੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ ਹੋਇਆ ਤੇ ਅਸੀਂ ਲੀਡ, ਚੰਗੀ ਲੀਡ ਦੇ ਨਾਲ ਜਿੱਤਾਂਗੇ।
ਠੀਕ ਹੈ, ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਕਰਨਵੀਰ ਸਿੰਘ ਬੁਰਜ, ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।